ਡੰਡਉਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਾਡੇ 'ਚ ਤਾਕਤ ਨਹੀਂ ਹੈ, ਸਮਰੱਥਾ ਨਹੀਂ ਹੈ, ਪਰ ਹੇ ਵਾਹਿਗੁਰੂ ਤੂੰ ਸਮਰੱਥ ਹੈ। ਆਪਣਿਆਂ ਦੀ ਪਾਲਣਾ ਆਪ ਕਰ ਸੱਚੇ ਪਾਤਸ਼ਾਹ, ਮਿਹਰ ਕਰਿਓ ਸਾਡੇ ਤੇ। ਕਾਹੇ ਮਨ ਤੂੰ ਡੋਲਤਾ, ਡਿੱਕ ਡੋਲੇ ਕਿਉਂ ਖਾਨਾ ਹੈ? ਭਗਤ ਕਬੀਰ ਜੀ ਨੇ ਵੀ ਸ਼ੇਰ ਦਿੱਤੀ ਹੈ, ਕਬੀਰ ਡਗਮਗ ਕਿਆ ਕਰੇ ਮਨ ਇਤਨੇ ਦੇ ਵਿੱਚ ਹੀ, ਮਿੰਟ ਦੇ ਵਿੱਚ ਹੀ ਇੱਧਰ ਹੈ, ਮਿੰਟ ਦੇ ਵਿੱਚ ਹੀ ਇੱਧਰ ਹੈ, ਜ਼ਿਆਦਾ ਸਮਾਂ ਨਹੀਂ ਟਿਕਦਾ। ਇੱਕ ਮਿੰਟ 'ਚ ਇਸ ਪਾਸੇ ਹੈ, ਇੱਕ ਮਿੰਟ 'ਚ ਇਸ ਪਾਸੇ ਹੈ। ਜਿਸ ਨੂੰ ਤੁਸੀਂ ਪੜ੍ਹਦੇ ਹੋ 11ਵੀਂ ਅਸ਼ਟਪਦੀ 'ਚ, ਕਬਹੂ ਨਿਰਤ ਕਰੇ ਬਹੁ ਭਾਤ, ਕਬੂ ਸੋਏ ਰਹੇ ਦਿਨ ਰਾਤ, ਕਬਹੂ ਮਹਾ ਕ੍ਰੋਧ ਵਿਕਰਾਲ, ਕਬਹੂ ਸਰਬ ਕੀ ਹੋਤ ਰਵਾਲ, ਕਬੂ ਹੋਏ ਬਹੇ ਵਡ ਰਾਜਾ, ਕਬੂ ਭਿਖਾਰੀ ਨੀਚ ਕਾ ਸਾਜਾ, ਕਬੂ ਅਪਕੀਰਤ ਮੇ ਆਵੈ, ਕਬਹੂ ਭਲਾ ਭਲਾ ਕਹਾਵੈ। ਇਸ ਤਰ੍ਹਾਂ ਦੀ ਇਹਦੀ ਹਾਲਤ ਹੈ। ਕਬੂ ਪੰਡਤ ਹੋਏ ਕਰੇ ਬਖਿਆਨ, ਕਬੂ ਮੋਨ ਧਾਰੀ ਲਾਵੇ, ਕਬੂ ਤਟ ਤੀਰਥ ਇਸ਼ਨਾਨ, ਕਬੂ ਸਿੱਧ ਸਾਧਕ ਮੁਖ ਇਸ਼ਨਾਨ। ਇਸ ਤਰ੍ਹਾਂ ਦੇ ਨਾਲ ਇਹ ਡਿੱਕ ਡੋਲਿਆਂ 'ਚ ਹੈ, ਅਸਥਿਰ ਨਹੀਂ ਹੈ। ਪਾਤਸ਼ਾਹ ਸਾਨੂੰ ਰਾਜੇ ਸਮਝਾਉਂਦੇ ਨੇ ਕਿ ਕਾਹੇ ਮਨ ਤੂੰ ਡੋਲਤਾ। ਇਹ ਸਾਰੀਆਂ ਗੱਲਾਂ ਤੁਹਾਨੂੰ ਇਕਾਂਤ ਵਿੱਚ ਬੈਠ ਕੇ, ਆਪਣੇ ਘਰੇ ਇਕਾਂਤ ਹੀ ਹੈ ਸਭ, ਇਕੱਲੇ ਬੈਠ ਕੇ ਸੰਸਾਰ ਵੱਲੋਂ ਆਪਣੀ ਬਿਰਤੀ ਨੂੰ ਸੰਕੋਚ ਕੇ ਆਪਣੇ ਮਨ ਨਾਲ ਕਰਨੀਆਂ ਪੈਣੀਆਂ ਹੈ। ਬਿਲਕੁਲ ਬਾਕੀ ਪਾਸੇ ਮਾਂ ਤੋਂ ਜਿਹੜਾ ਸੰਸਾਰਕ ਤੌਰ ਤੇ ਰੁਕਣਾ, ਹਰ ਬੰਦਾ ਰੁਕ ਜਾਂਦਾ ਹੈ। 10 ਬੰਦਿਆਂ ਤੋਂ ਪਾਸ਼ਾ ਵੱਟ ਕੇ ਕਿਤੇ ਜਾਣਾ, ਤੁਸੀਂ ਜਾ ਸਕਦੇ ਹੋ, ਕਿਸੇ ਨੂੰ ਕੀ ਪਤਾ ਕਿੱਥੇ ਚਲਿਆ ਗਿਆ। ਉਧਰੋਂ ਅਸੀਂ ਕਰ ਸਕਦੇ ਹਾਂ ਕਿਨਾਰਾ, ਪਰ ਜਿਹੜੇ ਸਾਡੀ ਅੰਦਰਲੀ ਹਾਲਤ ਆ ਵਾਸ਼ਨਾਵਾਂ ਦੀ, ਕਲਪਨਾਵਾਂ ਦੀ, ਉਹ ਤੋਂ ਪਾਸ਼ਾ ਵੱਟਣਾ, ਇਕਾਂਤ ਹੋਣਾ ਬਹੁਤ ਔਖਾ ਹੈ। ਖੇਡ ਅੰਦਰਲੀ ਹੈ ਸਾਰੀ। ਪਾਤਸ਼ਾਹ ਕਹਿੰਦੇ ਕਾਹੇ ਮਨ ਤੂੰ ਡੋਲਤਾ।